ਮੇਰਾ ਨਾਮ ਸਰਬਜੀਤ ਸਿੰਘ ਹੈ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤੋਂ।
ਹਾਂ, ਕਿਸ ਤਰ੍ਹਾਂ ਇਹ ਬੱਚੇ ਦਾ ਜਿਹੜਾ ਤੁਹਾਡਾ ਮੇਲ ਹੋਇਆ ਤੇ ਮਾਮਲਾ ਕੀ ਸਾਰਾ ਇਹ?
ਮਾਮਲਾ ਇਹ ਹੈ ਜੀ, ਮੈਂ ਵੇਰਕਾ ਥਾਣੇ ਦੇ ਵਿੱਚ ਕੋਈ ਕੰਮ ਲਈ ਗਿਆ ਸੀਗਾ ਤੇ ਵੇਰਕੇ ਥਾਣੇ ਦੇ ਬਾਹਰ ਇੱਕ ਨਿਹੰਗ ਸਿੰਘ ਬੜੀ ਬੁਰੀ ਤਰ੍ਹਾਂ, ਕੋਈ ਤਰ੍ਹਾਂ ਜਾਨਵਰ ਨੂੰ ਨਹੀਂ ਕੁੱਟਦਾ ਜਿਸ ਤਰ੍ਹਾਂ ਇਹਨੂੰ ਕੁੱਟ ਰਿਹਾ ਸੀਗਾ। ਤੇ ਮੈਂ ਉਹਨੂੰ ਜਾ ਕੇ ਪੁੱਛਿਆ ਵੀ ਤੂੰ ਬੱਚੇ ਨੂੰ ਕਿਉਂ ਮਾਰ ਰਿਹਾ ਇੰਨੀ ਬੁਰੀ ਤਰ੍ਹਾਂ, ਵੀ ਬੱਚੇ ਦੇ ਸਾਹ ਪ੍ਰਾਣ ਅੱਗੇ ਉਹਨੇ ਕਿਹਾ ਤੇ ਤੂੰ। ਉਹ ਕਹਿੰਦਾ ਮੇਰਾ ਬੱਚਾ, ਮੈਂ ਜੋ ਮਰਜ਼ੀ ਕਰਾਂ। ਮੈਂ ਕਿਹਾ ਭਾਈ ਜੇ ਤੇਰਾ ਬੱਚਾ ਵਾ ਤਾਂ ਤੂੰ ਇਸ ਤਰ੍ਹਾਂ ਨਹੀਂ ਕਰ ਸਕਦਾ। ਇਹ ਮਨੁੱਖੀ ਅਧਿਕਾਰ ਜਿਹੜੇ ਆ ਉਹ ਇਹਨੂੰ ਅਲਾਓ ਨਹੀਂ ਕਰਦੇ ਵੀ ਇਸ ਤਰ੍ਹਾਂ ਬੱਚੇ ਨੂੰ ਮਾਰੇ, ਕਿਉਂਕਿ ਅਸੀਂ ਪੜ੍ਹੇ ਨੇ। ਅਸੀਂ ਉੱਥੇ ਜਾ ਕੇ ਫਿਰ ਛਡਾਇਆ ਇਸ ਬੱਚੇ ਨੂੰ, ਪ੍ਰਸ਼ਾਸਨ ਵੀ ਉੱਥੇ ਆਇਆ, ਪਰ ਪ੍ਰਸ਼ਾਸਨ ਦੇ ਮੂੰਹ ਤੇ ਕਿਤੇ ਨਾ ਕਿਤੇ ਤਾਲਾ ਸੀਗਾ। ਪਰ ਲੋਕ ਜਿਹੜੇ ਉੱਥੋਂ ਦੇ ਵਸਨੀਕ ਸੀਗੇ, ਉਹਨਾਂ ਨੇ ਮੈਨੂੰ ਸਾਈਡ ਤੇ ਹੋ ਕੇ ਦੱਸਿਆ ਵੀ ਇਹ ਬੱਚਾ ਇਹਦਾ ਨਹੀਂ ਹੈ, ਇਹ ਬੱਚੇ ਨਾਲ ਬਹੁਤ ਤਸ਼ੱਦਦ ਕਰ ਰਿਹਾ, ਇਹਨੂੰ ਮਾਰਦਾ ਕੁੱਟਦਾ ਤੇ ਲਗਾਤਾਰ ਮਾਰਦਾ ਕੁੱਟਦਾ ਤੇ ਤੋਂ ਲਗਾਤਾਰ ਕੰਮ ਕਰਾਉਂਦਾ ਸਵੇਰੇ 5 ਵਜੇ ਤੋਂ ਲੈ ਕੇ ਰਾਤ ਦੇ 10-11 ਵਜੇ ਤੱਕ, ਜਿਹਦੇ ਵਿੱਚ ਲਿੱਦ ਸਟਾਉਣਾ, ਡੰਗਰਾਂ ਨੂੰ ਪੱਠੇ ਪਾਉਣਾ, ਡੰਗਰਾਂ ਨੂੰ ਪਾਣੀ ਪਾਉਣਾ। ਈਵਨ ਕਿ ਇਸ ਬੱਚੇ ਨੇ ਇਹ ਵੀ ਦੱਸਿਆ ਵੀ ਮੈਨੂੰ ਰੋਟੀ ਦਿੰਦਾ ਸੀ, ਕੋਟੀ ਨਹੀਂ ਦਿੰਦਾ ਸੀ। ਇੱਕ ਵੇਖੋ ਤਰਾਸਦੀ ਬੱਚੇ ਦੀ, ਵੀ ਮੈਨੂੰ ਰੋਟੀ ਦੇਣੀ, ਮੈਨੂੰ ਕੋਟੀ ਨਹੀਂ ਦੇਣੀ, ਤੇ ਉਹ ਵੀ ਕੁੱਟ ਕੇ ਦੇਣੀ ਰੋਟੀ, ਮੈਨੂੰ ਕੁੱਟਣਾ ਤੇ ਫਿਰ ਰੋਟੀ ਮਿਲਣੀ ਮੈਨੂੰ, ਵੀ ਜੇ ਮੈਂ ਕੋਈ ਕੰਮ ਛੱਡ ਦਿੱਤਾ ਤੇ ਮੈਨੂੰ ਕੁੱਟ ਪੈਣੀ। ਤੇ ਇਹ ਬੱਚੇ ਦਾ ਫਿਰ ਜਦੋਂ ਮੈਂ ਵੈਰੀਫਾਈ ਕੀਤਾ, ਇਸ ਬੱਚੇ ਨੂੰ ਮੈਂ ਮਿਲਿਆ ਸਾਈਡ ਤੇ ਹੋ ਕੇ, ਇਹਨੇ ਮੈਨੂੰ ਦੱਸਿਆ ਵੀ ਮੈਨੂੰ ਇਹ ਨਿਹੰਗ ਜ਼ਬਰਦਸਤੀ ਘਰੋਂ ਚੁੱਕ ਕੇ ਲਿਆਇਆ ਤੇ ਮੈਨੂੰ ਕੁੱਟਦਾ ਮਾਰਦਾ ਤੇ ਲਗਾਤਾਰ ਮੇਰੇ ਤੇ ਤਸ਼ੱਦਦ ਕਰਦਾ। ਮੈਂ ਇਹਦਾ ਬੱਚਾ ਨਹੀਂ, ਮੈਂ ਲਾਲ ਸਿੰਘ ਦਾ ਬੱਚਾ ਹਾਂ। ਉਹ ਲਾਲ ਸਿੰਘ ਦੀ ਬਾਂਹ ਵੱਢੀ ਹੈ ਤੇ ਚੂਲਾ ਟੁੱਟਾ। ਮਜ਼ਦੂਰ ਪਰਿਵਾਰ ਆ, ਬੜਾ ਗਰੀਬੜਾ ਜਿਹਾ ਪਰਿਵਾਰ ਆ, ਮਾਤਾ ਸਿੱਧਰੀ ਆ ਤੇ ਮੰਗਦੀ ਆ ਲੋਕਾਂ ਕੋ। ਤੇ ਮੈਂ ਫਿਰ ਇਸ ਬੱਚੇ ਦੀ ਪੁੱਛ ਪੜਤਾਲ ਕਰਕੇ ਇਸ ਬੱਚੇ ਨੂੰ ਅਗਲੇ ਦਿਨ ਜਿਹੜਾ ਵਾ ਉਸ ਦੇ ਚੰਗਲ ਚੋਂ ਛੁਡਾ ਲਿਆ, ਜਿਸ ਦੀ ਮੈਂ ਥਾਣੇ 'ਚ ਦਰਖਾਸਤ ਦਿੱਤੀ ਸੀਗੀ ਤੇ ਇਹਦਾ ਮੈਡੀਕਲ ਵੀ ਕਰਾਇਆ ਸੀਗਾ। ਪਰ ਜਥੇਦਾਰ ਮੇਜਰ ਸਿੰਘ ਉਹਨਾਂ ਨੇ, ਜਿਹੜੇ ਬੜੇ ਸੁਲਝੇ ਹੋਏ ਇਨਸਾਨ ਨੇ, ਉਹਨਾਂ ਨੇ ਮੇਰੇ ਕੋਲ ਆਪਣੇ ਦਲ ਪੰਥ ਦੇ ਜਥੇਦਾਰ ਭੇਜੇ ਸੀਗੇ, ਜਿਨ੍ਹਾਂ ਦੇ ਸਾਹਮਣੇ ਉਸ ਨਿਹੰਗ ਨੇ ਜਿਹੜੀ ਆ ਮਾਫੀ ਮੰਗੀ ਆ ਵੀ ਮੈਂ ਅੱਗੇ ਤੋਂ ਇਸ ਬੱਚੇ ਨਾਲ ਤਸ਼ੱਦਦ ਜਿਹੜਾ ਕੀਤਾ ਉਹਦੀ ਮੈਂ ਮਾਫੀ ਮੰਗਦਾ ਤੇ ਨਾਲ ਅੱਗੇ ਤੋਂ ਇਸ ਬੱਚੇ ਨੂੰ ਤੰਗ ਪਰੇਸ਼ਾਨ ਨਹੀਂ ਕਰੂੰਗਾ, ਘਰੋਂ ਚੁੱਕ ਕੇ ਨਹੀਂ ਲਿਆਉਂਗਾ, ਇਹਦੇ ਮਾਂ-ਬਾਪ ਨੂੰ ਜਿਹੜਾ ਡਰਾਊਂ ਧਮਕਾਊਂਗਾ ਨਹੀਂ। ਇਸ ਗੱਲ ਦੇ ਉੱਤੇ ਸਹਿਮਤੀ ਬਣੀ ਤੇ ਫਿਰ ਜਿਹੜਾ ਵਾ ਉਹ ਜਿਹੜਾ ਵਾ ਉਸ ਥਾਣੇ ਦੇ ਵਿੱਚੋਂ ਜਿਹੜਾ ਵਾ ਕੇਸ ਵਾਪਸ ਫਾਈਲ ਕਰਵਾਇਆ ਗਿਆ। ਪਰ ਨਾਲ ਇਹ ਵੀ ਦਲ ਪੰਥ ਨੂੰ ਕਿਹਾ ਗਿਆ, ਦਲ ਪੰਥ ਨੇ ਹੀ ਸੰਨਿਆਸ ਲਿਆ ਵੀ ਜੇ ਅੱਗੇ ਤੋਂ ਇਹ ਬੱਚੇ ਨੂੰ ਤੰਗ ਪਰੇਸ਼ਾਨ ਕਰੂਗਾ ਤੇ ਜਿਹੜੀ ਅਗਲੀ ਕਾਰਵਾਈ ਆ ਉਹ ਅਸੀਂ ਕਰਾਂਗੇ। ਪਰ ਮੈਂ ਦਲ ਪੰਥ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਇਹੋ ਜਿਹੇ ਭੇਖੀ ਜਿਹੜੇ ਲੋਕ ਤੁਹਾਡੇ ਨਾਲ ਰਲ ਕੇ ਲੋਕਾਂ ਨਾਲ ਧਰੋਹ ਖੱਟ ਰਹੇ, ਇਹਨਾਂ ਦੀ ਪਛਾਣ ਕਰੋ। ਪਛਾਣ ਕਰਕੇ ਇੱਕ ਆਪਣੇ ਵੱਲੋਂ ਕਾਰਵਾਈ ਕਰੋ ਤੇ ਨਾਲ ਇੱਕ ਪ੍ਰਸ਼ਾਸਨ ਤੋਂ ਕਾਰਵਾਈ ਕਰਾਓ, ਤਾਂ ਜੋ ਇਹ ਬੜੀ ਉੱਚੀ ਸੁੱਚੀ ਫੌਜ ਨਿਹੰਗ ਸਿੰਘ ਫੌਜ ਸੀ, ਗੁਰੂ ਦੀ ਲਾਡਲੀ ਫੌਜ ਸੀ, ਪਰ ਅੱਜ ਜਿਹੜਾ ਵਾ ਇਹਨਾਂ ਦੇ ਵਿੱਚ ਜਿਹੜੇ ਭੇਖੀ ਰਲ ਕੇ ਬਦਨਾਮ ਕਰ ਰਹੇ ਆ, ਉਹਨਾਂ ਦੀ ਪਛਾਣ ਕਰੋ। ਇਹ ਪਛਾਣ ਜਿਹੜੀ ਆ ਉਹ ਪਹਿਲ ਦੇ ਆਧਾਰ ਤੇ ਦਲ ਪੰਥ ਨੇ ਕਰਨੀ ਆ ਤੇ ਉਸ ਤੋਂ ਬਾਅਦ ਦਲ ਪੰਥ ਕਰਕੇ ਇਹਨਾਂ ਨੂੰ ਜਿਹੜਾ ਪ੍ਰਸ਼ਾਸਨ ਦੇ ਹਵਾਲੇ ਕਰੇ, ਤਾਂ ਜੋ ਇਹੋ ਜਿਹੇ ਸੂਰਜਦੀਪ ਜਿਹੜੇ ਹਜ਼ਾਰਾਂ ਦੀ ਗਿਣਤੀ 'ਚ ਇਹਨਾਂ ਨੇ ਬੰਧਕ ਬਣਾ ਕੇ ਰੱਖੇ ਆ ਬੜੀਆਂ ਥਾਵਾਂ ਦੇ ਉੱਤੇ, ਇੱਕ ਥਾਂ ਤੇ ਨਹੀਂ, ਉਹਨਾਂ ਨੂੰ ਛੁਡਾਇਆ ਜਾ ਸਕੇ ਤੇ ਜਿਹੜੀ ਗੁਰੂ ਦੀ ਲਾਡਲੀ ਫੌਜ ਆ ਇਹਦਾ ਨਾਂ ਜਿਹੜਾ ਉੱਚਾ ਹੋ ਸਕੇ। ਧੰਨਵਾਦ।